ਕਿਸਾਨ ਭਰਾਵੋ, ਆਪਾਂ ਪਿਛਲੀ ਵੀਡੀਓ 'ਚ ਵੀ ਜ਼ਿਕਰ ਕੀਤਾ ਸੀ ਵੀ ਝੋਨੇ ਦੇ ਵਿੱਚ ਜਿਹੜੀਆਂ ਰੇਤਲੀਆਂ ਜ਼ਮੀਨਾਂ ਨੇ, ਪਾਣੀ ਸੁੱਕ ਚੁੱਕਿਆ ਹੈਗਾ ਤੇ ਜਿਹੜੀਆਂ ਡਾਕਰ ਜ਼ਮੀਨਾਂ ਨੇ ਜਿਨ੍ਹਾਂ ਵਿੱਚ ਪਾਣੀ ਖੜ੍ਹਦਾ ਹੈ, ਜਿਹੜੀਆਂ ਜ਼ਮੀਨਾਂ ਸੁੱਕ ਚੁੱਕੀਆਂ ਨੇ, ਵਾਹਣ ਚਿੱਟਾ ਹੋ ਚੁੱਕਿਆ ਹੈ ਤੇ ਝੋਨਾ ਪਾਈਪਾਂ ਦੇ ਵਿੱਚ ਹੈ, ਉਹ ਆਪਣੇ ਝੋਨੇ ਨੂੰ ਜੇ ਪਾਣੀ ਨਾ ਹੋਊਗਾ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ, ਕਿਉਂਕਿ ਇਸ ਟਾਈਮ 'ਤੇ ਸਭ ਤੋਂ ਵੱਧ ਝੋਨੇ ਦਾ ਜ਼ੋਰ ਲੱਗਣਾ ਹੈਗਾ ਤੇ ਝੋਨੇ ਨੇ ਨਿਸਾਰਾ ਕਰਨਾ, ਝੋਨੇ 'ਚ ਵਜਨ ਬਣਨਾ ਦਾਣਿਆਂ ਦੇ ਵਿੱਚ, ਤਾਂ ਪਾਣੀ ਹੋਣਾ 1-1, 2-2 ਇੰਚ ਬਹੁਤ ਜ਼ਰੂਰੀ ਹੈ। ਜਿਹੜੇ ਡਾਕਰ ਵਾਹਣ ਨੇ, ਪਾਣੀ ਖੜ੍ਹਾ ਹੈਗਾ, ਉਹਨਾਂ ਵਿੱਚ ਪਾਣੀ ਲਾਉਣ ਦੀ ਹਜੇ ਕੋਈ ਲੋੜ ਨਹੀਂ। ਪਰ ਜਿਹੜੇ ਰੇਤਲੇ ਵਾਹਣ ਨੇ, ਜਿੱਥੇ ਬਾਰਿਸ਼ ਘੱਟ ਹੈਗਾ ਅਤੇ ਪਾਣੀ ਸੁੱਕ ਚੁੱਕਿਆ ਹੈਗਾ ਜਮਾਂ, ਉੱਤੋਂ ਗਰਮੀ ਵੀ ਪੈ ਰਹੀ ਹੈਗੀ, ਸੋ ਬੇਨਤੀ ਇਹ ਹੈ ਵੀ ਉਹਨਾਂ 'ਚ ਪਾਣੀ ਜ਼ਰੂਰ ਪਾ ਦਿਓ ਤਾਂ ਕਿ ਝੋਨਾ ਹੁਣ ਨਿਸਾਰੇ ਦੇ ਟਾਈਮ 'ਤੇ ਦਾਣੇ ਚੰਗੀ ਤਰ੍ਹਾਂ ਪਕਾ ਹੋ ਸਕਣ। ਅਤੇ ਹਜੇ ਜਿੱਥੇ ਤੇਲੇ ਦੀ ਕੋਈ ਸਮੱਸਿਆ ਹੈ ਹੀ ਨਹੀਂ, ਉੱਥੇ ਪਾਣੀ ਲਾਉਣ ਦਾ ਕੋਈ ਡਰ ਨਹੀਂ ਹੈਗਾ। ਸੋ ਵਾਹਣ ਨੂੰ ਸੋਕਾ ਨਾ ਲਵਾਓ, ਨੁਕਸਾਨ ਹੋਊਗਾ ਦਾਣਿਆਂ ਦਾ, ਫੋਕ ਬਣੂਗੀ। ਸੋ ਪਾਣੀ 2-2 ਇੰਚ, 1-1 ਇੰਚ ਜ਼ਰੂਰ ਫੇਰ ਦਿਓ ਤਾਂ ਕਿ ਨਿਸਾਰੇ ਦੇ ਟਾਈਮ 'ਤੇ ਝੋਨਾ ਵਧੀਆ ਪਕਾ ਕਰ ਸਕੇ। ਧੰਨਵਾਦ ਜੀ।